ਸਤਿ ਸ਼੍ਰੀ ਅਕਾਲ ਸਭ ਨੂੰ, ਮੈਂ ਪਰਨੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel Parneet Creation ਤੇ। ਇਸ ਵਾਰ ਆਪਾਂ ਬਹੁਤ ਸੋਹਣਾ ਹੈਂਡ ਵਰਕ ਦਾ ਇੱਕ ਸੂਟ ਲੈ ਕੇ ਆਏ ਹਾਂ, ਜਿਹਦਾ ਫੈਬਰਿਕ ਜਾਰਜਟ ਰਹੂਗਾ ਐਂਡ ਉਸ ਦਾ ਕਲਰ ਬਰਾਊਨ ਰਹਿਣ ਵਾਲਾ ਹੈ। ਇਸ ਦੇ ਉੱਪਰ ਆਪਾਂ ਨੇ ਸ਼ੈਡੋ ਵਰਕ ਦੇ ਨਾਲ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਨੀਚੇ ਇਸ ਤਰ੍ਹਾਂ ਨਿੱਕੇ ਫਲਾਵਰ ਸਪਰੈਡ ਕੀਤੇ, ਇਹ ਥੋੜ੍ਹੇ ਘੇਰੇ ਤੇ ਬਾਰਡਰ ਦਾ ਟਾਈਪ ਕੰਮ ਕਰਨਗੇ ਐਂਡ ਉੱਪਰ ਆਪਾਂ ਨੇ ਕਾਰਨਰਸ ਤੇ ਦੋ ਇਸ ਤਰ੍ਹਾਂ ਫਲਾਵਰਸ ਦਾ ਡਿਜ਼ਾਈਨ ਤਿਆਰ ਕੀਤਾ। ਤੇ ਇਸ ਦਾ ਤੁਸੀਂ ਘੇਰਾ ਜਿਹੜਾ ਹੈਗਾ 20 ਤੋਂ ਲੈ ਕੇ 24 ਤੱਕ ਤਿਆਰ ਕਰ ਸਕਦੇ ਹੋ। ਲੈਂਥ ਦੀ ਵੀ ਕੋਈ ਕਮੀ ਨਹੀਂ ਆਉਣ ਵਾਲੀ ਹੈਗੀ, ਤੁਸੀਂ ਲੈਂਥ ਵੀ ਆਪਦੀ ਮਰਜ਼ੀ ਨਾਲ ਕਿੰਨੀ ਮਰਜ਼ੀ ਰੱਖ ਸਕਦੇ ਹੋ। ਤੇ ਤੁਸੀਂ ਇਸ ਦੀ ਡਿਟੇਲਿੰਗ ਵਗੈਰਾ ਚੈੱਕ ਕਰ ਸਕਦੇ ਹੋ, ਕਿੰਨੀ ਸਫਾਈ ਦੇ ਨਾਲ ਆਪਾਂ ਨੇ ਜੋ ਸ਼ੈਡੋ ਵਰਕ ਦਾ ਕੰਮ ਕੀਤਾ। ਤੇ ਇਸ ਦੀ ਇਸ ਤਰ੍ਹਾਂ ਦਾ ਬਾਹਾਂ ਦਾ ਡਿਜ਼ਾਈਨ ਰਹੂਗਾ। ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਇਸ ਤਰ੍ਹਾਂ ਦਾ ਡਿਜ਼ਾਈਨਸ ਐਂਡ ਸੂਟਸ ਜੇ ਤੁਸੀਂ ਤਿਆਰ ਕਰਵਾਉਣੇ ਆ ਆਰਡਰ 'ਤੇ, ਉਹ ਸਾਨੂੰ ਤੁਸੀਂ ਸਾਡੇ WhatsApp number 'ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਕਲਰ ਕੰਬੀਨੇਸ਼ਨ ਨਾਲ, ਐਂਡ ਆਪਦੀ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ। ਇਹ ਸੀ ਆਪਣਾ ਫਸਟ ਆਰਟੀਕਲ ਜਿਹੜਾ ਆਪਾਂ ਨੇ ਸ਼ੈਡੋ ਵਰਕ ਦੇ ਨਾਲ ਤਿਆਰ ਕੀਤਾ ਸੀ। ਹੁਣ ਆਪਣਾ ਜਿਹੜਾ ਦੂਜਾ ਆਰਟੀਕਲ ਹੈ, ਉਹ ਵੀ ਜਾਰਜਟ ਦੇ ਫੈਬਰਿਕ ਦੇ ਉੱਪਰ ਰਹਿਣ ਵਾਲਾ ਹੈ। ਇਸ ਦੇ ਉੱਪਰ ਪਰ ਆਪਾਂ ਨੇ ਹੈਂਡ ਪੇਂਟ ਦੇ ਨਾਲ ਕੰਮ ਕੀਤਾ ਹੈ। ਇਹਦਾ ਡਿਜ਼ਾਈਨ ਤੁਸੀਂ ਪਹਿਲਾਂ ਵੀ ਕਾਫੀ ਵਾਰ ਚੈੱਕ ਕੀਤਾ ਹੋਊਗਾ ਕਿ ਮੋਸਟਲੀ ਆਪਣਾ ਰਿਪੀਟਿਡ ਬਣਦਾ ਹੀ ਰਹਿੰਦਾ। ਇਸ ਵਾਰ ਆਪਾਂ ਨੇ ਇਹ ਅਨੀਅਨ ਸ਼ੇਡ ਦੇ ਉੱਪਰ ਤਿਆਰ ਕੀਤਾ। ਤੁਸੀਂ ਇਸ ਦੀ ਫਲਾਵਰਸ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ, ਪਲੱਸ ਇਹਦੀ ਲੀਵਸ ਦੀ ਵੀ। ਤੇ ਇਸ ਤਰ੍ਹਾਂ ਆਪਣੀ ਬਾਹਾਂ ਦਾ ਡਿਜ਼ਾਈਨ ਰਹੂਗਾ ਇੱਕ ਇੱਕ। ਤੇ ਇਸ ਦੇ ਨਾਲ ਆਪਾਂ ਨੇ ਇਸ ਵਾਰ ਦੁਪੱਟਾ ਵੀ ਤਿਆਰ ਕੀਤਾ। ਦੁਪੱਟਾ ਇਸ ਵਾਰ ਆਪਾਂ ਨੇ ਫੋਰ ਸਾਈਡਡ ਬੇਲਸ ਦੇ ਨਾਲ ਇਸ ਤਰ੍ਹਾਂ ਤਿਆਰ ਕੀਤਾ। ਤੁਸੀਂ ਦੁਪੱਟੇ ਦੀ ਵੀ ਡਿਟੇਲਿੰਗ ਚੈੱਕ ਕਰ ਸਕਦੇ ਹੋ। ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਡ ਪਲੱਸ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਸਾਥੋਂ ਹੈਂਡ ਪੇਂਟ ਜਾਂ ਨੀਡਲ ਵਰਕ ਦੇ ਸੂਟ ਤਿਆਰ ਕਰਵਾ ਸਕਦੇ ਹੋ। ਆਪਣੀ ਕਿਸੇ ਵੀ ਮਨਪਸੰਦ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਅਸੀਂ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਐਂਡ ਤੁਹਾਨੂੰ ਇਹ ਵੀਡੀਓ ਸਾਡੀਆਂ ਕਿੱਦਾਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਲੱਸ ਸਾਡੀ ਵੀਡੀਓਜ਼ ਨੂੰ ਹੋਰ ਲਾਈਕ ਐਂਡ ਸ਼ੇਅਰ ਕਰਦੇ ਰਿਹਾ ਕਰੋ। ਹੋਰ ਇੱਦਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ YouTube channel Parneet Creation ਨੂੰ ਸਬਸਕ੍ਰਾਈਬ ਕਰ ਲਓ ਐਂਡ ਹੋਰ ਅਪਡੇਟਸ ਲਈ ਸਾਡੇ Instagram page ਨੂੰ ਵੀ ਫੋਲੋ ਕਰ ਲਓ। ਅੱਜ ਦੀ ਵੀਡੀਓ ਲਈ ਬਹੁਤ ਬਹੁਤ thank you and ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਹੋਰ ਬਹੁਤ ਸੋਹਣੇ ਡਿਜ਼ਾਈਨਸ ਨਵੇਂ ਤਿਆਰ ਕਰਕੇ ਲੈ ਕੇ ਆਵਾਂਗੇ।